ਅਸੀਂ ਮੇਲਾ ਚੀਮਿਆਂ ਦਾ ਵੱਲੋਂ ਚੀਮਾ ਕਲਾਂ, ਚੀਮਾ ਖੁਰਦ, ਦੋਨੋਂ ਪੰਚਾਇਤਾਂ, ਐਨ ਆਰ I ਵੀਰ, ਸਾਡੀਆਂ ਭੈਣਾਂ, ਮਾਵਾਂ, ਸਾਰੇ ਪਰਿਵਾਰਾਂ ਵੱਲੋਂ ਅਸੀਂ ਪੰਮੇ ਵੀਰ ਦਾ ਖਾਸ ਕਰਕੇ ਬਹੁਤ ਜ਼ਿਆਦਾ ਸਪੈਸ਼ਲੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੇ ਘੰਟੇ ਵੇਟ ਕਰਕੇ ਮੇਲਾ ਆਪਣੇ ਨਾਵੇਂ ਕਰਾਇਆ। ਜੇ ਮੈਂ ਸਿੱਧਾ ਕਹਿ ਦੇਵਾਂ, ਮੇਲਾ ਅੱਜ ਪੰਮਾ ਡੂਮੇਵਾਲ ਲੁੱਟ ਕੇ ਲੈ ਗਿਆ। ਇਹ ਬੰਦੇ ਜਿ- ਮੇਰੇ ਕੋਲ ਸ਼ਬਦ ਨਹੀਂ ਹੈਗੇ ਮੈਂ ਜਿਹਨਾਂ ਸ਼ਬਦਾਂ ਦੇ ਨਾਲ ਛੋਟੇ ਵੀਰ ਦਾ ਧੰਨਵਾਦ ਕਰਾਂ। ਇਦਾਂ ਕੋਈ ਵੀ ਗਵੱਈਆ ਇੰਨੀ ਇੰਨੀ ਉਡੀਕ ਨਹੀਂ ਕਰਦਾ। ਇੱਥੇ ਆਪਾਂ ਤੁਸੀਂ ਇਹ ਹਰ ਸਾਲ ਆਉਂਦੇ ਹੋ, ਬੰਦੇ ਨਿਕਲ ਜਾਂਦੇ ਆ ਜਦੋਂ ਘੰਟਾ ਕੁ ਬੈਠਣਾ ਪੈਂਦਾ ਨਾ, ਇੱਧਰ ਦੀ ਕੋਈ ਖਿਸਕ ਗਿਆ, ਇੱਧਰ ਦੀ ਖਿਸਕ ਗਿਆ। ਇਦਾਂ ਖੜਨਾ, ਕਹਿੰਦੇ ਹੁੰਦੇ ਨਾ ਵੀ ਇਨਸਾਨ ਜਿਹੜੇ ਮਰਦੇ ਆ ਉਹ ਖੜ ਜਾਂਦੇ ਆ। ਉਹ ਅੱਜ ਪੰਮੇ ਵੀਰ ਨੇ ਦਿਖਾਇਆ, ਕਰਕੇ ਦਿਖਾਇਆ ਔਰ ਇੰਨਾ ਵਧੀਆ ਗਾਇਆ ਯਾਰ, ਇਹਨੇ ਦਿਲ ਲੁੱਟ ਲਿਆ ਵੀਰ ਨੇ। ਔਰ ਮੇਰੀ ਜਿਹੜੀ ਮੇਰੀ ਉਮਰ ਆ, ਉਹ ਵੀ ਰੱਬ ਪੰਮੇ ਨੂੰ। ਔਰ ਬਹੁਤ ਬਹੁਤ ਮਿਹਰਬਾਨੀ। ਮੈਂ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਛੋਟੇ ਵੀਰ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।